ਕਹਿੰਦਾ, ਓ ਮਿੱਤਰਾਂ ਦੇ ਹਾਰਨ ਦੀ ਵੇਟ ਵਿੱਚ ਬੈਠੇ, ਜਦੋਂ ਡਿੱਗੂਗਾ ਓਏ ਮਾਰਾਂਗੇ ਤਾੜੀਆਂ।
ਮੀਡੀਆ ਨਾ, ਸੋਸ਼ਲ ਮੀਡੀਆ ਦੇ ਜਿਹੜੇ ਇਹ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਆ ਤੇ ਕੁਝ ਖਾਣ ਦੇ ਕੁਝ ਹੋਰ ਆ।
ਸਹੀ ਗੱਲ ਆ ਬਾਈ।
ਇਹ ਸੱਚ ਆ?
ਸਹੀ ਗੱਲ। ਠਾ ਭੇਜ ਦਿੰਦੇ ਆ।
ਐਂ ਭੇਜ
ਉਹ ਵੀ ਉਹਨਾਂ ਨੂੰ ਔਖਾ ਲੱਗਦਾ ਸੀ ਬਾਈ।
ਵੀ ਸੀਨ ਕਰਕੇ ਛੱਡਤਾ।
ਹਾਂ, ਸੀਨ ਕਰਕੇ ਇਗਨੋਰ ਕਰਨਾ ਸ਼ੁਰੂ।
ਗੱਲ ਜਦੋਂ ਸਿੱਧੂ ਬਾਈ ਜਿਉਂਦਾ ਹੁੰਦਾ ਸੀ, ਇਹ ਗੱਲ ਤਾਂ ਮੈਂ ਕਰਨੀ ਨਹੀਂ ਸੀ, ਪਰ ਮੈਂ ਕਰ ਦੇਣਾ। ਉਦੋਂ ਸਾਰੇ ਭਾਈ ਸੀਗੇ ਉਹਦੇ।
ਹਾਂ, ਹਾਂ।
ਬੜੇ ਭਾਈ ਸੀਗੇ।
ਬਿਲਕੁਲ।
ਤੇ ਅੱਜ ਕੱਲ ਉਹਨਾਂ ਦੀਆਂ ਮੰਤਰੀਆਂ ਨਾਲ ਵੀ ਯਾਰੀਆਂ ਗਈਆਂ। ਤੇਰੀ ਚਾਹ ਦਾ ਕੱਪ ਮੈਨੂੰ ਇਹ ਪਿਆ ਦੇ ਕਿਤੇ। ਇਹ ਗੱਲ ਸੱਚ ਹੈ ਕਿ ਝੂਠ ਆ?
ਸੱਚ ਆ ਬਈ, ਸੱਚ ਆ।
ਕਲਾਕਾਰਾਂ ਦੀ ਤਾਂ ਆਪਾਂ ਵੱਡੀ ਗੱਲ ਕਹਿੰਦੇ ਆ, ਉਹ ਤਾਂ ਬਹੁਤ ਵੱਡੀ ਚੀਜ਼ ਆ। ਕਿਸੇ ਦੁਕਾਨਦਾਰ ਕੋਲੇ ਵਗ ਜਾਂਦੇ ਆ, ਬੜੇ ਨੇ, ਮੈਨੂੰ ਪਤਾ, ਮੈਂ ਨਾਂ ਲੈ ਕੇ ਕਹਿਣਾ, ਕੱਪੜੇ ਚੱਕ ਲਿਆਉਂਦੇ ਆ ਉਹ ਤੋਂ।
ਹਾਂ, ਸਹੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਜੀ ਮਾਲਕੋ? ਮਾਲਕੋ ਸਾਡੇ ਉਹ ਭਰਾ ਨੇ ਜਿਹੜੇ ਸਾਨੂੰ ਪਿਆਰ ਕਰਦੇ ਆ, ਠੀਕ ਹੈ ਜੀ। ਦੂਜੇ ਤਾਂ ਆਪਣੀ ਜੁੱਤੀ ਦੇ ਯਾਦ ਨਹੀਂ, ਬੜੇ ਵਿੱਚ ਕਹਿ ਦਿੰਦੇ ਆ ਵੀ ਤੁਸੀਂ ਐਡੇ ਕਿੱਡੇ ਕੁ ਸਟਾਰ ਆ। ਸਟਾਰ ਕੋਈ ਨਹੀਂ ਭਰਾ ਮੇਰੇ, ਖੇਤੀ ਕਰਨ ਵਾਲੇ ਬੰਦੇ ਆ। ਤੇ ਬਾਈ ਜੀ ਅੱਜ ਆਪਣੇ ਨਾਲ ਆਪਣਾ ਭਰਾ ਵਿੱਕੀ ਹੀਰੋ ਵਾਲਾ।
ਹਾਂਜੀ।
ਤੇ ਬਾਈ ਦੇ ਪਹਿਲਾਂ ਵੀ ਬੜੇ ਗਾਣੇ ਆਏ ਨੇ, ਘੈਂਟ ਗਾਣੇ ਆਏ ਨੇ। ਤੇ ਸਭ ਤੋਂ ਪਹਿਲਾਂ ਸ਼ਰੀਕ ਗਾਣਾ ਆਇਆ ਸੀ ਤੇ ਉਦੋਂ ਟਿਕਟੌਕ ਤੇ ਹੁੰਦਾ ਸੀ, ਬੜਾ ਵਧੀਆ ਚੱਲਿਆ ਸੀਗਾ।
ਹਾਂ, ਹਾਂ ਬਾਈ, ਤੁਸੀਂ ਵੀਡੀਓ ਪਾਈ ਸੀ।
ਹਾਂ, ਅਕਸਰ ਆ ਬਾਈ ਅੱਜ ਵੀ ਗੀਤ ਗਾਉਂਦੇ ਤੇ ਬਾਈ ਦਾ ਪਿੱਛੇ ਜਿਹੇ ਗੀਤ ਆਇਆ ਇੱਕ ਭਰਾ ਮੇਰੇ, ਕਿਹੜਾ ਗੀਤ ਆਇਆ?
ਬਾਈ ਆਪਣਾ ਗਾਣਾ ਆਇਆ ਜੀ ਦੋਗਲਾ।
ਦੋਗਲਾ।
ਹਾਂਜੀ, ਟ੍ਰੈਂਡਿੰਗ 'ਚ ਚੱਲੀ ਜਾਂਦਾ ਇੰਸਟਾਗ੍ਰਾਮ ਤੇ।
ਅੱਛਾ, ਟ੍ਰੈਂਡਿੰਗ ਚੱਲੀ ਜਾਂਦਾ ਦੋਗਲਾ।
ਹਾਂਜੀ।
ਪਹਿਲਾਂ ਦੋ ਸ਼ਬਦ ਸੁਣਾਓ, ਫੇਰ ਗੱਲ ਕਰਦੇ ਹਾਂ ਆਪਾਂ।
ਹਾਂਜੀ। ਕਹਿੰਦਾ, ਓ ਮਿੱਤਰਾਂ ਦੇ ਹਾਰਨ ਦੀ ਵੇਟ ਵਿੱਚ ਬੈਠੇ, ਜਦੋਂ ਡਿੱਗੂਗਾ ਓਏ ਮਾਰਾਂਗੇ ਤਾੜੀਆਂ। ਨਾ ਕਹਿੰਦਿਆਂ ਕਹਾਉਂਦਿਆਂ ਤੋਂ ਰੁਕੇ ਗੱਭਰੂ, ਜ਼ੋਰ ਲਾਇਆ ਚੋਟੀ ਦੇ ਖਿਡਾਰੀਆਂ। ਹਿੱਕ ਵਿੱਚ ਗੋਲੀ ਮਾਰ ਕੋਈ ਦੁੱਖ ਨਹੀਂ, ਛੁਰਾ ਪਿੱਠ 'ਚ ਨਾ ਮਾਰੀਂ ਬੜਾ ਕਹਿਰ ਲੱਗਦਾ। ਓ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ ਓ, ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ ਓ, ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ।
ਗੱਲ ਕਰਦੇ ਹਾਂ ਦੋਗਲਿਆਂ ਤੇ, ਤੇ ਬਾਈ ਨੇ ਗੀਤ ਲਿਖਿਆ ਦੋਗਲਾ। ਤੇ ਅੱਜ ਕੱਲ ਸੱਚੀ ਗੱਲ ਆ, ਬੰਦਾ ਮਾਰਦਾ ਹਮੇਸ਼ਾ ਆਪਣਾ ਗਾ, ਬਗਾਨੇ ਦੀ ਤਾਕਤ ਨਹੀਂ ਹੁੰਦੀ ਬੰਦਾ ਬੰਦੇ ਨੂੰ ਮਾਰ ਜੇ। ਜਿੰਨੇ ਵੀ ਪਿੱਠ 'ਚ ਛੁਰੇ ਮਾਰਦੇ ਆ, ਉਹ ਆਪਦੇ ਮਾਰਦੇ ਜਿਹੜੇ ਆਪਦੇ ਨਾਲ ਦੇ ਹੁੰਦੇ ਆ। ਬਾਈ, ਗੀਤ ਕਿੱਥੋਂ ਲਿਖਿਆ ਇਹ?
ਗੀਤ ਬਾਈ ਬਿੱਲੇ ਬਾਈ, ਜਿਵੇਂ ਤੁਹਾਨੂੰ ਪਤਾ ਆਪਾਂ ਹਨਾ ਆਪਣੇ ਆਲੇ ਦੁਆਲੇ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਕਈ ਵਾਰੀ ਆਪਣੀ ਲਾਈਫ 'ਚ, ਹਰ ਬੰਦੇ ਦੀ ਲਾਈਫ 'ਚ ਹੀ ਇਦਾਂ ਹੁੰਦੇ ਆ ਬਾਈ ਹਨਾ, ਇੱਕ ਦੋ ਬੰਦੇ ਉਹ ਜਿਹੜੇ ਆ ਨਾ ਵੀ ਮੂੰਹ ਤੇ ਤਾਂ ਆਪਾਂ ਨੂੰ ਐ ਕਹਿੰਦੇ ਬਈ ਆਪਾਂ ਤੇਰੇ ਨਾਲ ਆ, ਨਾਲ ਆ, ਪਰ ਅੰਦਰੋਂ ਅੰਦਰੀ ਆਪਾਂ ਨੂੰ ਮਤਲਬ ਡੇਗਣ ਦੀ ਕੋਸ਼ਿਸ਼ ਹੁੰਦੀ ਆ ਉਹਨਾਂ ਲੋਕਾਂ ਦੀ। ਤਾਂ ਬਸ ਉਹਨਾਂ ਚੀਜ਼ਾਂ ਕੁਛ ਗੱਲਾਂ ਹੋਈਆਂ ਤੇ ਬਸ ਉਵੇਂ ਹੀ ਫਿਰ ਗੀਤ ਬਣ ਗਿਆ ਬਾਈ।
ਨਹੀਂ, ਅੱਜ ਕੱਲ ਜਿਹੜਾ ਇਹ ਆ ਨਾ, ਆਪਾਂ ਕਹਿੰਦੇ ਨੇ ਦੋਗਲੀ ਦੁਨੀਆ, ਦੋਗਲੀ ਦੁਨੀਆ।
ਹਾਂਜੀ।
ਇਹ ਸੱਚ ਆ, ਹੈ ਤਾਂ ਦੋਗਲੇ ਹੈਗੇ ਆ।
ਹਾਂਜੀ, ਹਾਂਜੀ।
ਕੁਝ ਬੀਤੀਆਂ ਵੀ ਹੋਣਗੀਆਂ, ਹੱਡ ਬੀਤੀਆਂ ਫਿਰ।
ਵਾਧੂ ਬਾਈ।
ਮੈਂ ਇੱਕ ਗੱਲ ਤੇਥੋਂ ਹੋਰ ਵੀ ਪੁੱਛ ਦਾਂਗਾ ਵਿੱਚ, ਮੈਨੂੰ ਕਹਿਣ ਦੇ ਤੂੰ ਗੱਲ ਕੱਟ ਦੇਣਾ, ਪੂਰੀ ਨਹੀਂ ਕਰਨ ਦਿੰਦਾ।
ਹਾਂ।
ਮੈਂ ਇਹ ਕਹਿਣਾ ਵੀ ਜਿਹੜਾ ਸੋਸ਼ਲ ਮੀਡੀਆ ਨਾ, ਸੋਸ਼ਲ ਮੀਡੀਆ ਦੇ ਜਿਹੜੇ ਇਸ ਸਿਆਣਿਆਂ ਦੀ ਕਹਾਵਤ ਹੁੰਦੀ ਹੈ, ਕਹਿੰਦੇ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਆ ਤੇ ਕੁਝ ਖਾਣ ਦੇ ਕੁਝ ਹੋਰ ਆ।
ਸਹੀ ਗੱਲ ਆ ਬਾਈ।
ਇਹ ਸੱਚ ਆ।
ਸਹੀ ਗੱਲ ਆ ਬਾਈ। ਪਤਾ ਕੀ ਚੱਕਰ ਆ, ਜਿੱਦਾਂ ਹਨਾ ਜਦੋਂ ਕਿਸੇ ਵੀ ਬਾਈ ਕਲਾਕਾਰ ਦਾ ਕੰਮ ਚੱਲ ਜਾਂਦਾ ਹਨਾ, ਉਦੋਂ ਬਾਅਦ ਮੈਨੂੰ ਨਹੀਂ ਲੱਗਦਾ ਬਈ ਉਹਨੂੰ ਫਿਰ ਬਾਹਲਾ ਮਤਲਬ ਐਵੇਂ ਕਰਨਾ ਪੈਂਦਾ ਵੀ ਮੇਰੇ ਗਾਣੇ ਤੇ ਰੀਲ ਬਣਾਓ, ਜੇ ਬਣਾਓ।
ਹਾਂ ਹਾਂ
ਜਿੰਨਾ ਟਾਈਮ ਬੰਦਾ ਸਟਰਗਲ ਕਰਦਾ ਹਨਾ, ਜਿਵੇਂ ਹੁਣ ਆਪਾਂ ਤੁਹਾਨੂੰ ਬਈ ਪਹਿਲੇ ਗਾਣੇ ਤੋਂ ਜਦੋਂ ਆਪਾਂ ਟੈਨਸ਼ਨ ਲੈਣ ਲਈ ਲੋਕ ਰੱਖੇ ਨੇ, ਆਪਾਂ ਉਦੋਂ ਮਿਲੇ ਸੀ ਹਨਾ।
ਹਾਂ ਹਾਂ।
ਮੈਨੂੰ ਤੁਹਾਡੀ ਇੱਕ ਗੱਲ ਵਧੀਆ ਲੱਗੀ ਬਾਈ, ਆਪਾਂ ਜਦੋਂ ਵੀ ਤੁਹਾਨੂੰ ਕਿਹਾ ਕਿ ਬਿੱਲੇ ਬਾਈ ਤੁਹਾਨੂੰ ਮਿਲਣਾ ਹਨਾ, ਤੁਸੀਂ ਕਹਿੰਦੇ ਹੋ ਬਾਈ ਆ ਜਾ, ਕੋਈ ਚੱਕਰ ਨਹੀਂ, ਆਪਾਂ ਕਰਦੇ ਹਾਂ।
ਆਪਣਾ ਤੇ ਕੋਈ ਡੇਰਾ ਖੇਤ ਹੀ ਹੁੰਦੇ ਇੱਥੇ।
ਮੇਰੇ ਨਾਲ ਬਾਈ ਸੋਸ਼ਲ ਮੀਡੀਆ ਵਾਲੇ ਕਈ ਬੰਦੇ ਇਹੋ ਜਿਹੇ ਜੁੜੇ ਹਨਾ, ਵੀ ਨਾਲ ਕਹਿੰਦੇ ਖਾਂਦੇ ਪੀਂਦੇ ਰਹੇ, ਸਾਰਾ ਕੁਝ ਹੁੰਦਾ ਰਿਹਾ।
ਅੱਛਾ।
ਪਰ ਥੋੜੇ ਵਾਲੇ ਟਾਈਮ ਬਾਅਦ ਇੱਕ ਗਾਣਾ ਚੱਲਿਆ ਬਾਈ ਹਨਾ, ਉਦੋਂ ਬਾਅਦ ਆ ਗਿਆ ਕਰੋਨਾ। ਜਦੋਂ ਗਾਣਾ ਚੱਲਿਆ ਬਾਈ ਹਨਾ, ਕੁਛ ਕੁ ਬੰਦੇ ਇਹੋ ਜਿਹੇ ਜੁੜੇ ਜਿਹੜੇ ਕਹਿੰਦੇ ਬਾਈ ਵਿੱਕੀ ਤੂੰ ਸਾਡਾ ਭਾਈ ਆ, ਜੇ ਵੋ ਹਨਾ।
ਅੱਛਾ।
ਪਰ ਜਦੋਂ ਉਦੋਂ ਬਾਅਦ ਕਰੋਨਾ ਪੈ ਗਿਆ ਤੇ ਲਗਾਤਾਰ ਗਾਣੇ ਹੋਏ ਨਹੀਂ, ਜਿਵੇਂ ਕਹਿੰਦੇ ਹਾਈਪ ਥੋੜੀ ਜਿਹੀ ਐਂ ਲੱਗਿਆ ਵੀ ਯਾਰ ਬਸ ਗਿਆ ਕੰਮ ਇਹਦਾ ਤਾਂ ਹਨਾ। ਬੰਦੇ ਬਾਈ ਯਾਰ ਗਾਣਾ ਮੈਂ ਭੇਜ ਦਿੰਦਾ ਸੀ ਬਾਈ, ਗਾਣਾ ਦੇਖ ਕੇ ਮੈਂ ਜਿਵੇਂ ਆਪਾਂ WhatsApp ਤੇ ਇੱਕ ਅੰਗੂਠਾ ਜਿਹਾ ਭੇਜ ਦਿੰਦੇ ਆ, ਉਹ ਵੀ ਉਹਨਾਂ ਨੂੰ ਔਖਾ ਲੱਗਦਾ ਸੀ ਬਾਈ।
ਵੀ ਸੀਨ ਕਰਕੇ ਛੱਡਤਾ।
ਹਾਂ, ਸੀਨ ਕਰਕੇ ਇਗਨੋਰ ਕਰਨਾ ਸ਼ੁਰੂ। ਤੇ ਜਦੋਂ ਬਾਈ ਹੁਣ ਹੌਲੀ ਹੌਲੀ ਮੰਨ ਆ ਗਾਣਾ ਆਪਣਾ ਵਧੀਆ ਟ੍ਰੈਂਡਿੰਗ 'ਚ ਚੱਲ ਰਿਹਾ, ਹੁਣ ਵਿੱਕੀ ਬਾਈ ਕਿਵੇਂ ਆ ਫਲਾਨਾ, ਦੁਬਾਰੇ ਫੇਰ ਉਹੀ ਚੀਜ਼ਾਂ, ਬਾਈ ਤੂੰ ਸਾਡਾ ਭਾਈ ਆ, ਆਪਾਂ ਜ਼ੋਰ ਲਾਵਾਂ, ਆਪਾਂ ਫਲਾਨੇ ਤੋਂ ਸ਼ੇਅਰ ਕਰਾਉਣੇ ਆ, ਧਮਕੇ ਤੋਂ ਕਰਾਉਣੇ ਆ, ਵੀ ਯਾਰ ਉਹਨਾਂ ਤੋਂ ਵੀ ਔਖਾ ਲੱਗਦਾ ਵੀ ਯਾਰ ਬਸ ਉਹ ਬੰਦੇ ਸਿਰਫ ਫੇਮ ਦੇ ਨੇ। ਵੀ ਜਦੋਂ ਉਹਨਾਂ ਨੂੰ ਐਂ ਲੱਗਦਾ ਕਿ ਵੀ ਬਾਈ ਇਹਦਾ ਗਾਣਾ ਚੱਲ ਰਿਹਾ, ਵੀ ਬੰਦਾ ਹੁਣ ਸਟਾਰ ਬਣਨ ਵਾਲਾ, ਉਦੋਂ ਬਾਈ ਸਾਰੇ ਭਾਈ ਬਣ ਜਾਂਦੇ ਆ। ਜਦੋਂ ਐਂ ਲੱਗਦਾ ਵੀ ਇੱਕ ਗਾਣਾ ਥੋੜਾ ਜਿਹਾ ਵੀ ਡਾਊਨ ਚ ਵਗ ਗਿਆ, ਵੀ ਯਾਰ ਹੁਣ ਨਹੀਂ ਗੱਲ ਬਣਨੀ, ਉਹਨਾਂ ਨੂੰ ਲੱਗਦਾ ਵੀ ਯਾਰ ਹੁਣ ਆਪਾਂ ਨੇ ਇਹ ਤੋਂ ਕੀ ਲੈਣਾ ਹਨਾ, ਮਤਲਬ ਐਦਾਂ ਜੇ ਸਿਸਟਮ ਆ ਇਹ।
ਉਹੀ ਗੱਲ ਜਦੋਂ ਸਿੱਧੂ ਬਾਈ ਜਿਉਂਦਾ ਹੁੰਦਾ ਸੀ, ਇਹ ਗੱਲ ਤਾਂ ਮੈਂ ਕਰਨੀ ਨਹੀਂ ਸੀ ਪਰ ਮੈਂ ਕਰ ਦੇਣਾ, ਉਦੋਂ ਸਾਰੇ ਭਾਈ ਸੀਗੇ ਉਹਦੇ, ਬੜੇ ਭਾਈ ਸੀਗੇ।
ਹਾਂ ਹਾਂ ਬਿਲਕੁਲ।
ਤੇ ਅੱਜ ਕੱਲ ਉਹਨਾਂ ਦੀਆਂ ਮੰਤਰੀਆਂ ਨਾਲ ਵੀ ਯਾਰੀਆਂ ਗਈਆਂ, ਡੈੱਡ ਹੋਏ ਬੰਦੇ ਤਾਂ ਹੱਪ ਕਰੇ ਸੀ ਉਹ ਬੰਦੇ ਨੇ।
ਬਿਲਕੁਲ ਬਿਲਕੁਲ।
ਤੇ ਅੱਜ ਕੱਲ ਉਹ ਕਿਸੇ ਮਾਂ ਪਿਓ ਦੀ ਹਾਲ ਹੀ ਨਹੀਂ ਪੁੱਛਦੇ ਕਿ ਇੱਕ ਇਨਸਾਫ ਖਾਤਰ ਕਿਸੇ ਨਾਲ ਮੀਟਿੰਗ ਤਾਂ ਕਰਾ ਦੇਣਾ।
ਸਹੀ ਗੱਲ ਆ। ਬਸ ਬਸ ਸਹੀ ਗੱਲ।
ਕਹਿ ਤਾਂ ਦਿੰਦੇ ਆ ਵੀ ਸਾਡੇ ਨਾਲ ਫਲਾਣੇ ਨਾਲ ਯਾਰੀ ਆ, ਬੜੇ ਕਲਾਕਾਰ ਮੰਤਰੀਆਂ ਨਾਲ ਯਾਰੀਆਂ ਪਾਈ ਜਾਂਦੇ ਆ, ਵੀਡੀਓ ਵੀ ਪਾਉਂਦੇ ਆ, ਸੋਸ਼ਲ ਮੀਡੀਆ ਤੇ ਆਉਂਦੇ ਆ ਵੀ, ਪਰ ਜਦੋਂ ਉਹਨਾਂ ਨੂੰ ਲੋੜ ਸੀ ਉਦੋਂ ਉਹਦੇ ਕੋਲੇ ਸੀ, ਪਰ ਹੁਣ ਨਹੀਂ ਹੈਗੀ ਉਹਦੇ ਕੋਲੇ।
ਹਾਂ ਹਾਂ ਬਾਈ। ਬਿਲਕੁਲ ਬਾਈ। ਹਾਂ ਹਾਂ, ਬਿਲਕੁਲ ਸਹੀ ਗੱਲ ਆ ਬਾਈ। ਬਸ ਬਾਈ ਸਿਸਟਮ ਹੀ ਇਦਾਂ ਦਾ ਯਾਰ, ਵੀ ਮਤਲਬ ਇੱਕ ਗਾਣੇ 'ਚ ਮੈਂ ਪਿਛਲੇ 'ਚ ਲਾਈਨਾਂ ਪਾਈਆਂ ਸੀ, ਕਹਿੰਦਾ ਫੇਮ ਦੀ ਐ ਸਾਰੀ ਇਹ ਦੀਵਾਨੀ ਦੁਨੀਆ, ਪਿੱਛੇ ਘੁੰਮਦੀ ਆ ਬਣ ਕੇ ਜਨਾਨੀ ਦੁਨੀਆ। ਮਤਲਬ ਫੇਮ ਦੀ ਦੀਵਾਨੀ ਆ ਬਾਈ, ਜਦੋਂ ਤੁਹਾਡਾ ਥੋੜਾ ਸਿੱਕਾ ਚੱਲ ਗਿਆ ਬੜੀ ਦੁਨੀਆ ਬਾਈ ਮਿਲ ਜਾਂਦੀ ਆ। ਪਰ ਮੈਨੂੰ ਐ ਹੁੰਦਾ ਬਾਈ ਜਿਹੜੇ ਬੰਦੇ ਮੇਰੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਕੁਛ ਕੁ ਭਰਾ, ਮੈਂ ਉਹਨਾਂ ਨਾਲ ਅੱਜ ਵੀ ਉਵੇਂ ਖੜਾ।
ਨਹੀਂ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਤਾਂ ਖੜੇ ਹੋ ਪਰ ਲੋਕ ਨਹੀਂ ਖੜਦੇ ਨਾ।
ਹਾਂਜੀ ਬਾਈ। ਬਾਈ ਬਿਲਕੁਲ ਹੀ।
ਮੈਂ ਇੱਕ ਗੱਲ ਕਹਿਣ ਦੀ ਤਾਂ ਹੈ ਨਹੀਂ ਵੀ ਮੈਂ ਉਹੀ ਕਹਿ ਕੇ ਰਿਹਾ ਵੀ ਹੱਥ ਸੋਸ਼ਲ ਮੀਡੀਆ ਵਾਲੇ ਹੁੰਦੇ ਨੇ ਜਿਹੜੇ, ਇਹ ਨਹੀਂ ਮੈਂ ਸਾਰਿਆਂ ਨੂੰ ਸੋਸ਼ਲ ਮੀਡੀਆ 'ਚ ਮਾੜੇ ਨਹੀਂ ਹੁੰਦੇ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਵਿੱਚ ਬੜੇ ਇੱਦਾਂ ਬੰਦੇ ਹੁੰਦੇ ਆ ਸੋਸ਼ਲ ਮੀਡੀਆ ਵਾਲੇ ਜਿਹੜੇ ਥੋੜੀ ਜਿਹੀ ਤਰੱਕੀ ਕਰਦੇ ਆ, ਤਰੱਕੀ ਕਰਕੇ ਜਦੋਂ ਦੋ ਬੰਦੇ ਉਹਨਾਂ ਨੂੰ ਫੋਟੋ ਕਰਾਉਣ ਲੱਗ ਜਾਂਦੇ ਆ, ਫਿਰ ਉਹ ਇੱਥੋਂ ਤਾਂ ਮੈਂ ਮੈਂ ਖੁਦ ਉਹਨਾਂ ਦੇ ਵਿੱਚੋਂ ਆ, ਮੈਂ ਗੱਲ ਦੱਸਦਾ, ਮੈਂ ਖੁਦ ਉਹਨਾਂ ਦੇ ਵਿੱਚੋਂ ਆ ਵੀ ਫਿਰ ਉਹ ਨਾ ਮੰਨ ਕੇ ਚੱਲ ਵੀ ਇਹ ਵੀ ਦੇਖਦੇ ਯਾਰ ਚਾਹ ਦਾ ਕੱਪ ਮੈਨੂੰ ਇਹ ਪਿਆ ਦੇ ਕਿਤੇ।
ਹੂੰ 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 ਹੂੰ
ਇਹ ਗੱਲ ਸੱਚ ਹੈ ਕਿ ਝੂਠ ਆ?
ਸੱਚ ਆ ਬਈ, ਸੱਚ ਆ।
ਕਲਾਕਾਰਾਂ ਦੀ ਤਾਂ ਆਪਾਂ ਵੱਡੀ ਗੱਲ ਕਹਿੰਦੇ ਆ, ਉਹ ਤਾਂ ਬਹੁਤ ਵੱਡੀ ਚੀਜ਼ ਆ। ਕਿਸੇ ਦੁਕਾਨਦਾਰ ਕੋਲੇ ਵਗ ਜਾਂਦੇ ਬੜੇ ਨੇ, ਮੈਨੂੰ ਪਤਾ, ਮੈਂ ਨਾਂ ਲੈ ਕੇ ਕਹਿੰਦਾ, ਕੱਪੜੇ ਚੱਕ ਲਿਆਉਂਦੇ ਆ ਉਹ ਤੋਂ। ਤੇ ਮੁੜ ਕੇ ਦੇਣਾ ਕਿਹਨੇ ਵੀ ਅਸੀਂ ਤੇਰੀ ਦੁਕਾਨ ਤੇ ਆ ਕੇ ਸਟੋਰੀ ਪਾਈ ਆ। ਯਾਰ ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ।
ਨਾ ਨਾ, ਸਹੀ ਗੱਲ।
ਮੈਂ ਇੱਕ ਗੱਲ ਕਹਿਣਾ ਵੀ ਸੋਸ਼ਲ ਮੀਡੀਆ ਵਾਲੇ ਉਹ ਬੰਦੇ ਹੁੰਦੇ ਆ, ਮੈਂ ਆਪਦੇ ਆਪ ਨੂੰ ਉਹਨਾਂ ਦੇ ਪਹਿਲਾਂ ਰੱਖ ਕੇ, ਮੁੱਦਾ ਰੱਖ ਕੇ ਤੁਰਦਾ ਵੀ ਅਸੀਂ ਵੱਡੀ ਉਂਗਲ ਤੇ ਮੂਤ ਨਹੀਂ ਕਰਦੇ। ਤੇਰੇ ਨਾਲ ਮੈਂ ਇੱਥੇ ਬੈਠਾ ਨਾ, ਹੁਣ ਮੈਂ ਤੇਰੇ ਨਾਲ ਜੱਫੀਆਂ ਪਾ ਲੀਆਂ, ਗੱਲਾਂ ਕਰ ਲਈਆਂ, ਹਾਂ ਜਾਨ ਹਾਂ ਵੀਰ, ਹਾਂ ਜਾਨ ਹਾਂ ਵੀਰ, ਹਾਂ ਜਾਨ ਹਾਂ ਵੀਰ।
ਹਾਂ ਹਾਂ ਬਈ।
ਜਦੋਂ ਮੈਂ ਤੇਥੋਂ ਪਿੱਠ ਘੁਮਾ ਗਿਆ ਨਾ, ਮੇਰੇ ਭਾ ਦੀ ਤਾਂ ਤੂੰ ਪਤਾ ਨਹੀਂ ਕੌਣ ਸੀਗਾ। ਤੂੰ ਕੱਲ ਨੂੰ ਮੈਨੂੰ ਵੀ ਗਾਣਾ, ਤੂੰ ਕਹਿੰਦੇ ਗਾਣੇ ਸ਼ੇਅਰ ਨਹੀਂ ਕਰਦੇ, ਤੂੰ ਕੱਲ ਨੂੰ ਮੈਨੂੰ ਵੀ ਕਹੇਂਗਾ ਪਤਾ ਨਹੀਂ ਮੈਂ ਵੀ ਸ਼ੇਅਰ ਨਾ ਕਰਾਂ।
ਨਹੀਂ ਨਹੀਂ।
ਇਹ ਸੋਸ਼ਲ ਮੀਡੀਆ ਦਾ ਸੱਚ ਆ। ਆਪਾਂ ਕਹਿੰਦੇ ਨਾ ਫਲਾਨਾ ਬੜਾ ਬੰਦਾ ਬੜਾ ਚੰਗਾ ਜੀ, ਫਲਾਨਾ ਬੰਦਾ ਬੜਾ ਚੰਗਾ।
ਬਾਈ ਇੱਕ ਹੁੰਦਾ ਦੇਖੋ ਬਾਈ, ਆਪਣਾ ਤੁਹਾਡੇ ਨਾਲ ਪਿਆਰ ਬਣਿਆ ਹਨਾ, ਆਪਾਂ ਨੂੰ ਦੇਖੋ ਬਾਈ ਬਾਹਲੇ ਜਿਹਨੂੰ ਆਪਾਂ ਇੱਕ ਅੱਧੀ ਵਾਰ ਮਿਲਿਆ ਉਹ ਤੋਂ ਤਾਂ ਆਪਾਂ ਨੂੰ ਕੋਈ ਉਮੀਦ ਵੀ ਨਹੀਂ ਹੁੰਦੀ ਬਾਈ ਹਨਾ। ਬਟ ਜਿਹੜੇ ਬੰਦੇ ਨਾਲ ਆਪਣਾ ਯਾਰ ਹਨਾ ਭਰਾਬੰਦੀ ਬਣ ਜਾਂਦੀ ਆ। ਹੁਣ ਬਾਈ ਤੁਹਾਡੇ ਕੋਲੇ ਆਪਾਂ ਕਿੰਨੇ, ਮੈਨੂੰ ਲੱਗਦਾ ਆਪਾਂ ਨੂੰ 5-6 ਸਾਲ ਹੋ ਗਏ ਬਾਈ ਜੁੜਿਆਂ ਨੂੰ ਹਨਾ।
ਹਾਂ, ਜੋ ਟਿਕਟੋਕ ਚਲਾਈ ਮੈਂ
ਹਾਂ, ਉਦੋਂ ਦੇ ਜੁੜੇ ਹੋਏ ਆ। ਆਪਾਂ ਨੂੰ ਮੰਨ ਲਾ ਮੈਨੂੰ ਤੁਹਾਨੂੰ ਐ ਕਹਿਣ ਦੀ ਲੋੜ ਨਹੀਂ ਹੁੰਦੀ ਵੀ ਬਾਈ ਆਹ ਕਰ ਦੇ ਜਾਂ ਵੀ ਉਹ ਕਰ ਦੋ ਹਨਾ। ਬਾਈ ਤੁਸੀਂ ਆਪ ਹੀ ਮੰਨ ਕੇ ਚੱਲ ਪਓ ਵੀ ਜਿੱਦਾਂ ਹੁਣ ਤੁਸੀਂ ਮੈਨੂੰ ਵੌਇਸ ਨੋਟ ਭੇਜਿਆ ਵਿੱਕੀ ਵੀ ਆ ਜਾ, ਗਾਣਾ ਬਹੁਤ ਸੋਹਣਾ, ਆਪਾਂ ਇਹ ਤੇ ਰੀਲ ਬਣਾਵਾਂਗੇ ਹਨਾ, ਤਾਂ ਮੈਨੂੰ ਵੀ ਖੁਸ਼ੀ ਹੁੰਦੀ ਆ ਵੀ ਹਨਾ ਵੀ ਇਹ ਭਾਈ ਉਹ ਨੇ ਵੀ ਹਨਾ ਵੀ ਜਿਹੜੇ ਆਪਾਂ ਨੂੰ ਬਿਨਾਂ ਕਹੇ ਕਰਦੇ ਆ। ਹੁਣ ਜਿਹੜੇ ਕੁਛ ਕੁ ਹੁੰਦੇ ਆ ਬਾਈ, ਉਹਨਾਂ ਨੇ ਮੰਨ ਲਾ ਜਦੋਂ ਮੈਂ ਗਾਣੇ ਦਾ ਪੋਸਟਰ ਪਾਤਾ ਬਾਈ, ਉਹ ਬੰਦੇ ਬਾਈ ਇਗਨੋਰ ਕਰਨਾ ਸ਼ੁਰੂ ਹੋਇਆ। ਜਿਹਦੇ ਇੰਸਟਾ ਤੇ ਫੋਲੋਅਰ ਹੈ ਨਾ ਬਾਈ ਅੱਜ ਦੇ ਟਾਈਮ 'ਚ ਬਾਈ, ਉਹ ਬੰਦੇ ਸੋਚਦੇ ਆ ਵੀ ਪਹਿਲਾਂ ਸਾਡੇ ਬੰਦਾ ਆ ਕੇ ਪੈਰਾਂ 'ਚ ਲਿਟੇ, ਸਾਨੂੰ ਕਹੇ ਬਾਈ ਬਣ ਕੇ ਮੇਰੇ ਗਾਣੇ ਤੇ ਰੀਲ ਬਣਾਓ, ਜਿਵੇਂ ਮਰਜ਼ੀ ਕਰੋ, ਫੇਰ ਅਸੀਂ ਥੋੜਾ ਜਿਹਾ ਐਂ ਕਰਕੇ ਫੇਰ ਰੀਲ ਪਾਵਾਂਗੇ।
ਯਾਰ ਮੈਂ ਮੁੱਦਾ ਕਹਿਣਾ ਵੀ ਜੇਬ ਕੰਨੀ ਝਾਕਦੇ ਆ। ਮੈਂ ਸਿੱਧੀ ਗੱਲ ਕਹਿਣਾ, ਜਿੱਡੀ ਮਰਜ਼ੀ ਮੈਂ ਰੋਥੀ ਗੱਲ ਮੁੜ ਫੁੜ ਕੇ ਕਹਿੰਦਾ ਬੋਤੀ ਬੋਹੜ ਥੱਲੇ ਵੀ ਜਿਹਦੇ ਚਾਰ ਫੋਲੋਅਰ ਹੋ ਗਏ ਨਾ, ਮੈਂ ਵੀ ਉਹਨਾਂ ਦੇ ਵਿੱਚੋਂ ਆ ਵੀ ਅਸੀਂ ਵੇਖਦੇ ਆ ਯਾਰ, ਜੇ ਸਾਨੂੰ ਬੰਦਾ ਭਾਵੇਂ 1000 ਰੁਪਏ ਹੀ ਪਾ ਦੇ ਯਾਰ, ਅਸੀਂ ਫੇਰ ਇਹਦਾ ਪੋਸਟਰ ਪਾ ਦਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਪੈਸਾ ਆਉਂਦਾ ਧਾੜੇ ਦਾ।
ਬਿਲਕੁਲ ਬਈ।
ਧਾੜੇ ਦਾ ਜਦੋਂ ਪੈਸਾ ਆਉਣ ਲੱਗਦਾ ਨਾ ਸੋਸ਼ਲ ਮੀਡੀਆ ਤੇ, ਫਿਰ ਭੈਣ ਦੇ ਯਾਰ ਦਾ ਮਨ ਕੀ ਦਿਮਾਗ ਦਿਲ ਕੀ ਖਰਾਬ ਹੋ ਜਾਂਦਾ। ਐ ਲੱਗਦਾ ਯਾਰ ਵੀ ਮੈਨੂੰ ਇੱਥੋਂ ਵੀ 4 ਰੁਪਏ ਬਣ ਜਾਣ, ਇੱਥੋਂ ਵੀ 4 ਰੁਪਏ ਬਣ ਜਾਣ, ਇੱਥੋਂ ਵੀ 4 ਰੁਪਏ ਬਣ ਜਾਣ। ਕਿਉਂ ਲੋਕ ਕਹਿੰਦੇ ਮੈਂ ਬੜਾ ਔਖਾ ਹੋ ਕੇ ਪੇਜ ਚਲਾਇਆ, ਇੱਥੇ ਤੁੱਕੇ ਚੱਲਦੇ ਆ, ਸਭ ਦੇ ਤੁੱਕੇ ਚੱਲਦੇ ਆ, ਜਿਹਦੀਆਂ ਦੋ ਵੀਡੀਓ ਚੱਲ ਗਈਆਂ ਉਹੀ ਸਟਾਰ ਆ। ਹੁਣ ਮੰਨ ਕੇ ਚੱਲ ਆ, ਪਿੱਛੇ ਜੇ ਬੜੀਆਂ ਗੱਲਾਂ ਹੋਈਆਂ, ਕਮੈਂਡ ਸੰਧੂ ਆ, ਮੈਂ ਨਾਂ ਤਾਂ ਲੈਣਾ ਸੀ, ਨਾਂ ਲੈ ਦਿੰਨਾਗਾ। ਉਹਦੀ ਇੱਕ ਵੀਡੀਓ ਵਾਇਰਲ ਹੋਈ, ਮੇਰੇ ਲੇਬਲ ਦਾ ਹੋ ਕੇ ਮੈਨੂੰ ਕੋਈ ਟੱਕਰੇ। ਸਾਲਾ ਕਾਹਦਾ ਲੇਬਲ ਹੈ ਇਹ?
ਉਹਦਾ ਕੀ ਲੈਵਲ?
ਕੀ ਲੇਬਲ ਆ, ਕਾਹਦੇ ਚ ਲੇਬਲ ਹੈ? ਭਾਵੇਂ ਕੋਈ ਮੇਰੀ ਵੀਡੀਓ ਕੱਟ ਕੇ ਪਾ ਦੇ, ਆਪਾਂ ਨੂੰ ਕੋਈ ਡਰ ਆ। ਉਹਨੇ ਆਖਿਆ ਮੈਂਡ ਸੰਧੂ ਨੇ, ਮੇਰੇ ਲੇਬਲ ਦਾ ਕੋਈ ਬੰਦਾ ਹੋ ਕੇ ਟੱਕਰੇ।
ਉਹ ਯਾਰ।
ਲੈ ਲੇਬਲ, ਤੇਰਾ ਲੇਬਲ ਕਾਹਦਾ ਹੈਗਾ? ਤੂੰ ਮੁੰਡਾ ਹੋ ਕੇ ਤੀਵੀਂ ਬਣਿਆ ਨਹੀਂ, ਇਹ ਲੇਬਲ ਕਾਹਦਾ ਹੈਗਾ?
ਇਹ ਕਾਹਦਾ ਲੈਵਲ ਆ ਬਾਈ?
ਕੋਈ ਚੰਗੀ ਗੱਲ ਕੋਈ ਚੰਗੀ ਗੱਲ ਦੱਸਦਾ ਪੰਜਾਬ ਨੂੰ ਕੋਈ?
ਮਰਦਾਂ ਵਾਲੀ ਗੱਲ ਹੋਵੇ ਬਾਈ ਕੋਈ।
ਕਿ ਇਹ ਕਹਿੰਦਾ ਵੀ ਖੇਤੀ ਕਰ ਲਓ, ਕੋਈ ਬੰਦਾ ਕਹਿੰਦਾਗਾ?
ਹਾਂ ਹਾਂ, ਸਹੀ ਹੈ ਬਾਈ।
ਇੱਕ ਲੱਚਰਤਾ।
ਹੂੰ
ਸਭ ਤੋਂ ਵੱਡੀ ਗੱਲ ਹੋ ਗਈ, ਜਦੋਂ ਆਪਾਂ ਅਸ਼ਲੀਲਤ ਵੀਡੀਓ ਪਾਈਏ ਨਾ, ਗੰਦੀਆਂ ਵੀਡੀਓ ਪਾਈਏ, ਲੋਕ ਬੜੇ ਚੱਕਦੇ ਆ, ਸ਼ਹਿਰ ਤੇ ਸ਼ਹਿਰ ਮਾਰਦੇ ਆ।
ਹੂੰ ਹੂੰ
ਕਿਸੇ ਦੀ ਕੋਈ ਲੜਾਈ ਹੋ ਜੇ, ਕੰਟਰੋਵਰਸੀ ਹੋ ਜੇ, ਮੇਰੀ ਪਿੱਛੇ ਜੇ ਹੋ ਗਈ ਇੱਥੇ ਗੱਲਬਾਤ, ਇੱਕ ਨਕੰਮੇ ਪੇਜ ਵਾਲੇ ਬੰਦੇ ਦੇ ਨਾ, ਜਿਹਦਾ ਮੰਨ ਕੇ ਚੱਲ ਵੀ 1000 ਫੋਲੋਅਰ ਸੀ ਬਾਈ ਸਾਹਿਬ, 10,000 ਉਹਦਾ ਫੋਲੋਅਰ ਹੋਇਆ ਬੰਦੇ ਦਾ, ਤੇ 7 ਮਿਲੀਅਨ ਵੀਡੀਓ ਚੱਲੀ।
ਹੂੰ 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 ਹੂੰ
ਉਹ ਜਿਹਦੇ ਕੋਈ ਬਦਨਾਮ ਹੁੰਦਾ ਨਾ, ਉਹਨੂੰ ਕਰਦੇ ਆ, ਪਰ ਜੇ ਕੋਈ ਚੜ੍ਹਨਾ ਚਾਹੁੰਦਾ ਨਾ, ਤੂੰ ਕਹਿਣਾ ਤੂੰ ਇੱਕ ਆਮ ਘਰ ਦਾ ਮੁੰਡਾ, ਮਿਡਲ ਕਲਾਸ ਮੁੰਡਾ, ਤੂੰ ਤਾਂ ਨੂੰ ਚੜ੍ਹਨ ਚੱਲਿਆਗਾ, ਪਰ ਲੋਕਾਂ ਨੇ ਤੈਨੂੰ ਸਹਾਰਾ ਨਹੀਂ ਦੇਣਾ, ਤੇਰੀਆਂ ਲੱਤਾਂ ਖਿੱਚਣਗੀਆਂ।
ਹਾਂ ਹੂੰ ਹੂੰ ਹਾਂ ਬਿਲਕੁਲ। ਹਾਂ ਬਾਈ, ਉਹੀ ਚੀਜ਼ ਆ ਵੀ ਪਹਿਲਾਂ ਦੇਖਦੇ ਆ ਵੀ ਕਿੰਨਾ ਕੁ ਗਾਣਾ ਚੱਲਦਾ ਬਾਈ। ਹੁਣ ਕਈ ਬੰਦੇ ਆ ਨਾ, ਮੰਨ ਲਾ ਵੀ ਪਹਿਲੇ 10 ਦਿਨਾਂ 'ਚ ਵੀਡੀਓ ਨਹੀਂ ਪਾਈ, ਹੁਣ ਪਾਉਣ ਲੱਗ ਗਏ। ਵੀ ਚੱਕਰ ਕੀ ਵੀ ਕਿੰਨਾ ਕੁ ਚੱਲਦਾ, ਫੇਰ ਮੰਨ ਲਾ ਵੀ ਹੁਣ ਆਪਾਂ ਕਹਿ ਦਈਏ ਵੀ ਯਾਰ ਅਸੀਂ ਤੇਰੇ ਨਾਲ ਆਂਦੇ, ਅਸੀਂ ਨੇ ਵੀਡੀਓ ਪਾਤੀ।
ਹਾਂ,
ਮਤਲਬ ਮੈਨੂੰ ਐਂ ਲੱਗਦਾ ਹੁੰਦਾ ਵੀ ਬਾਈ ਜਦੋਂ ਇੱਕ ਕੁਛ ਵੀ ਆ, ਬੰਦਾ ਥੋੜਾ ਜਿਹਾ ਚਲੋ ਗਰੋ ਕਰ ਜਾਂਦਾ ਨਾ, ਉਹਦਾ ਸਿਸਟਮ ਚੱਲੀ ਜਾਂਦਾ, ਉਹਦੀ ਆਡੀਅੰਸ ਬਣ ਜਾਂਦੀ ਹੈ। ਜਦੋਂ ਕੋਈ ਹਨਾ ਨਵਾਂ ਭਰਾ ਬਈ ਸਟਰਗਲ ਕਰਦਾ, ਜੇ ਆਪਾਂ ਉਹਦਾ ਥੋੜਾ ਸਾਥ ਦੇ ਦਈਏ ਹਨਾ, ਜਿਹੜਾ ਤੁਹਾਨੂੰ ਜਾਣਦਾ, ਚੱਲ ਜਿਹੜਾ ਨਹੀਂ ਜਾਣਦਾ ਉਹ ਤਾਂ ਵੱਖਰੀ ਗੱਲ ਆ, ਮੈਂ ਬਗਾਨੇ ਤੋਂ ਤਾਂ ਆਪਾਂ ਨੂੰ ਕੋਈ ਉਮੀਦ ਨਹੀਂ ਬਈ।
ਉਹਦਾ ਕੋਈ ਗੱਲ ਨਹੀਂ ਯਾਰ।
ਜਿਹੜਾ ਆਪਾਂ ਜਾਣਦੇ ਆ, ਜਿਹੜਾ ਆਪਾਂ ਨੂੰ ਜਾਣਦਾ, ਆਪਾਂ ਨੂੰ ਪਤਾ ਵੀ ਆਪਣਾ ਭਾਈ ਆ ਯਾਰ, ਵੀ ਆਪਾਂ ਨੂੰ ਫਿਰ ਐਂ ਦੁੱਖ ਹੁੰਦਾ ਵੀ ਯਾਰ ਇਹਨੂੰ ਮੈਨੂੰ ਹੁਣ ਕਹਿਣ ਦੀ ਲੋੜ ਪਊਗੀ ਵੀ ਇਹਨੂੰ ਮੈਂ ਕਹਾਂ ਫੇਰ ਇਹ ਵੀਡੀਓ ਪਾਊਗਾ।
ਹਾਂ, ਉਹ ਦੁਖੀ ਕੋਈ ਨਹੀਂ।
ਵੀ ਮਤਲਬ ਆਹ ਚੀਜ਼ਾਂ ਬਾਈ ਬਾਹਲੀਆਂ ਚੱਲਦੀਆਂ ਨੇ। ਬਾਕੀ ਫਿਰ ਬਾਈ ਜਿਹੜੀ ਚੀਜ਼ ਨੇ ਚੱਲਣਾ ਹੁੰਦਾ, ਮੈਨੂੰ ਐਂ ਲੱਗਦਾ ਵੀ ਉਹਨੇ ਫਿਰ ਬਾਈ ਚੱਲ ਹੀ ਜਾਣਾ ਹਨਾ। ਜਿਹੜੀ ਚੀਜ਼ ਲੋਕਾਂ ਨੇ ਬਾਈ ਆਪਾਂ ਨੂੰ ਭਰਾਵਾਂ ਨੇ ਆਡੀਅੰਸ ਨਹੀਂ ਕੰਮ ਚਲਾਉਣਾ ਹਨਾ।
ਮੈਂ ਬੜੇ ਦੇਖੋ, ਹਾਂ, ਬਟ ਦੇਖੋ ਅੱਜ ਮੈਂ ਅੱਜ ਵੀ ਕਹਿਣਾ ਵੀ ਪੰਜਾਬ ਦੇ ਵਿੱਚ ਇੰਨਾ ਕੁ ਸਿੰਗਰ ਹੋ ਗਿਆ ਵੀ ਜਿੰਨਾ ਵੀ ਕਹਿ ਦੋ, ਠੀਕ ਹੈ ਨਾ, ਕੋਈ ਚੱਲ ਗਿਆ, ਕੋਈ ਡਾਊਨ ਹੋ ਗਿਆ, ਆਪਾਂ ਕਹਿੰਦੇ ਆ, ਪਰ ਯਾਰ ਆਪਾਂ ਜੇ ਕੋਈ ਚੰਗਾ ਲਿਖਦਾ ਉਹਦਾ ਸਾਥ ਦੇਣਾ ਆਪਾਂ ਨੂੰ ਬਣਦਾ ਹੈਗਾ, ਠੀਕ ਹੈ ਨਾ।
ਹਾਂਜੀ ਹਾਂ ਹਾਂਜੀ ਬਿਲਕੁਲ ਬਿਲਕੁਲ ਬਾਈ।
ਆਪਾਂ ਕਹਿੰਦੇ ਯਾਰ ਕਹਿਣਾ ਸੌਖਾ, ਯਾਰੀਆਂ ਨਿਭਾਉਣੀਆਂ ਔਖੀਆਂ ਗੀਆਂ, ਠੀਕ ਹੈ ਨਾ, ਯਾਰੀਆਂ ਨਿਭਾਉਣੀਆਂ ਬਹੁਤ ਔਖੀਆਂ ਗੀਆਂ।
ਬਹੁਤ ਔਖੀਆਂ ਨੇ ਬਾਈ, ਬਹੁਤ ਔਖੀਆਂ ਨੇ,
ਮੈਨੂੰ ਲੋਕ ਕਹਿੰਦੇ ਆ ਬੱਲਾ ਵਿੱਚ ਰੂੜ ਆ, ਬੜਾ ਰੁੱਖਾ ਬੋਲਦਾ ਬਿੱਲਾ, ਆਏ ਆ ਬਿੱਲਾ ਆਏਂ।
ਬਹੁਤ ਔਖੀਆਂ ਨੇ। ਹੂੰ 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 ਹੂੰ
ਰੁੱਖੇ ਹੋਵਾਂਗੇ ਯਾਰ, ਪਰ ਕਿਸੇ ਨਾਲ ਬੇਈਮਾਨੀ ਤਾਂ ਨਹੀਂ ਕਦੇ ਕਰੀ ਨਾ, ਠੱਗੀ ਤਾਂ ਨਹੀਂ ਮਾਰੀ।
ਠੱਗੀ ਨਹੀਂ ਮਾਰੀ। ਹਾਂ ਸਹੀ, ਸਹੀ ਗੱਲ।
ਅੱਜ ਤੱਕ ਦਾ ਰਿਕਾਰਡ ਕੋਈ ਬੰਦਾ ਕਹਿ ਦੇ ਵੀ ਬਿੱਲੇ ਨੇ ਕਿਸੇ ਨਾਲ 5 ਰੁਪਈਆਂ ਦੀ ਠੱਗੀ ਮਾਰੀ ਹੋਵੇ ਅੱਜ ਤੱਕ।
ਹਾਂ
ਮੇਰਾ ਲਿੰਕ ਐਡਾ ਕਿ ਛੋਟਾ ਲਿੰਕ ਹੈ ਮੇਰਾ ਆਪਸ ਵਿੱਚ ਪਰਿਵਾਰ ਨਾਲ ਲਿੰਕ ਹੈ, ਚਾਚੇ ਤਾਇਆਂ ਦੇ ਪੁੱਤ ਨਾਲ।
ਨਾ ਨਾ ਬਿਲਕੁਲ ਬਿਲਕੁਲ ਬਾਈ।
ਮੇਰਾ ਕੋਈ ਕਿਸੇ ਸੋਸ਼ਲ ਮੀਡੀਆ ਵਾਲ ਦੇਖ ਲਓ, ਸਾਰੇ 20-20 ਇਕੱਠੇ ਹੋ ਕੇ ਰੀਲਾਂ ਪਾ ਆਉਂਦੇ।
ਹੂੰ
ਤੁਸੀਂ ਮੈਨੂੰ ਅੱਜ ਤੱਕ ਦਿਖਾ ਦਿਓ ਕਿ ਇੱਕ ਦੋ ਨੂੰ ਛੱਡ ਕੇ ਮੈਂ ਕਿਸੇ ਨਾਲ ਵੀ 10 ਬੰਦੇ ਕੋਲੇ ਆ ਕੇ ਮੈਂ ਉਹਨਾਂ ਰੀਲਾਂ ਪਾਤੀਆਂ ਨਹੀਂ ਪਾਈਆਂ, ਕਿਉਂਕਿ ਯਾਰ ਜਿੰਨੀ ਕੀ ਯਾਰੀ ਨਿਭਾ ਸਕਦੇ ਹੋ ਉਨੀ ਕੁ ਰੱਖੋ।
ਹੂੰ ਹਾਂ ਬਿਲਕੁਲ ਬਾਈ, ਮਤਲਬ ਉਨੀ ਕੀ ਗੱਲ ਕਰੀਏ ਜਿੰਨੀ ਕੁ ਪੁੱਗ ਜੇ ਬਾਈ।
ਹਾਂ, ਤੇ ਹੁਣ ਤੇਰਾ ਗਾਣਾ ਕਿਵੇਂ ਚੱਲੀ ਜਾਂਦਾ? ਇਹ
ਗਾਣਾ ਬਹੁਤ ਸੋਹਣਾ ਚੱਲੀ ਜਾਂਦਾ ਬਈ, ਆਪਣੀ 500-600 ਰੀਲ ਰੋਜ਼ ਬਣ ਜਾਂਦੀ ਹੈ ਗਿਣਵੀਂ।
ਬਣਦੀ ਆ, ਕਿੰਨੀ ਰੀਲ ਬਣ ਗਈ ਟੋਟਲ?
ਹਾਂ ਇਹਦੇ ਉੱਤੇ ਬਾਈ ਹੁਣ 5500 5600 ਅੱਜ ਬਣ ਚੁੱਕੀ ਹੈ ਬਾਈ।
5600 ਰੀਲ ਅੱਜ ਬਣ ਚੁੱਕੀ ਹੈ, ਵੀ ਲੋਕਾਂ ਨੇ ਹੁਣ ਚੱਕ ਲਿਆ,
ਹਾਂ ਹਾਂ ਬਈ, ਆਪਦੇ ਆਪ ਮਤਲਬ ਪਾਉਣ ਲੱਗ ਗਏ ਬਾਈ ਹੁਣ ਸਾਰੇ।
ਪਾਉਣ ਲੱਗ ਗਏ, ਤੇ ਗੀਤ ਚ ਟ੍ਰੈਂਡ ਕੇ ਚੱਲ ਰਿਹਾ ਹੈਗਾ।
ਹਾਂ ਜੀ। ਹਾਂ ਇਹਦੇ ਵਿੱਚ ਬਾਈ ਇੱਕ ਹੋਰ ਲਾਈਨ ਆ, ਜਿਵੇਂ ਆਪਾਂ ਗੱਲ ਕਰੀ ਸੀ ਪਹਿਲਾਂ, ਉਹ ਕਹਿੰਦਾ ਇੱਕ ਕੌਲੀ ਵਿੱਚ ਜਿਹਦੇ ਨਾਲ ਖਾਧਾ ਹੋਵੇ, ਉਹਨੂੰ ਖਾਣ ਦੀ ਨੀ ਮਿੱਤਰਾ ਸਕੀਮ ਲਾਈ ਦੀ।
ਹਾਂ ਆਏ ਹਾਏ।
ਰੋਟੀ ਘੱਟ ਪਚੇ ਵੀਰੇ ਚੱਲ ਜਾਂਦੀ ਐ, ਦੱਸੀ ਹੋਈ ਗੱਲ ਕਿਸੇ ਦੀ ਪਚਾਈ ਦੀ।
ਆਏ ਹਾਏ ਹਾਏ।
ਉਂਝ ਭਾਵੇਂ ਬਾਈ ਬਾਈ ਫਿਰੇ ਆਖਦਾ, ਲੱਛਣਾਂ ਤੋਂ ਅੱਜ ਕੱਲ ਗੈਰ ਲੱਗਦਾ। ਉਹ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ, ਬੜਾ ਜ਼ਹਿਰ ਲੱਗਦਾ।
ਜ਼ਹਿਰ ਲੱਗਦਾ ਹੈ।
ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ, ਬੜਾ ਜ਼ਹਿਰ ਲੱਗਦਾ।
ਮੈਂ ਉਹੀ ਗੱਲ ਕਹਿੰਦਾ, ਜਿਹੜੇ ਸਾਲੇ ਦੋਗਲੇ ਬਣਦੇ ਨਾ, ਬੰਦੇ ਨੂੰ ਮਾਰਦੀ ਉਹ ਆ।
ਬਿਲਕੁਲ ਬਾਈ, ਉਹਨਾਂ ਨੂੰ ਬੰਦੇ ਨੂੰ ਯਕੀਨ ਹੀ ਹੁੰਦਾ ਵੀ ਯਾਰ ਇਹ ਬੰਦਾ ਆਪਣਾ ਮਾੜਾ ਕਰ ਸਕਦਾ, ਜਾਂ ਆਪਾਂ ਨੂੰ ਐ ਹੁੰਦਾ ਵੀ ਇਹ ਤਾਂ ਯਾਰ ਆਪਣਾ ਭਾਈ ਆ। ਉਹ ਫਿਰ ਜਦੋਂ ਉਹ ਮਾੜੇ ਕਰਦੇ, ਦੁੱਖ ਫਿਰ ਉਦੋਂ ਹੀ ਹੁੰਦਾ।
ਘਰ ਦਾ ਭੇਤੀ ਲੰਕਾ ਢਾਵੇ।
ਸਹੀ ਗੱਲ ਆ ਬਾਈ।
ਰਾਵਣ ਨੂੰ ਕਿਹਨੇ ਮਰਵਾਇਆ ਸੀ?
ਬਿਲਕੁਲ।
ਆਪਣਿਆਂ ਨੇ।
ਆਪਣੇ ਨੇ।
ਠੀਕ ਹੈ ਨਾ? ਆਪਣੇ ਮਰਵਾਉਂਦੇ ਹੁੰਦੇ ਆ, ਬਗਾਨੇ ਦੀ ਨਹੀਂ ਉਹ ਹੁੰਦੀ ਵੀ ਬਰੋਬਰ ਆ ਕੇ ਇਹਦੇ ਖੜ ਜੂਗਾ। ਬਾਕੀ ਹੋਰ ਦੱਸੋ ਆਪਣੇ ਜੀਵਨ ਬਾਰੇ ਕੋਈ।
ਹੋਰ ਬਾਈ ਸਭ ਬਸ ਵਧੀਆ।
ਕਿੰਨੀਆਂ ਕੁ ਠੋਕਰਾਂ ਖਾ ਕੇ ਆਏ ਉਸ ਤੱਕ? ਕਿਸੇ ਬੜੇ ਕਲਾਕਾਰ ਨਾਲ ਤੁਹਾਡੇ ਮੇਲ ਹੋਏ ਹੋਣ, ਕਿਸੇ ਨੇ ਹੱਥ ਫੜਿਆ?
ਠੋਕਰਾਂ ਬਾਈ। ਬਾਈ ਕਲਾਕਾਰਾਂ ਕੋਲੇ, ਬੜਿਆਂ ਕੋਲੇ ਗਿਆ ਬਾਈ, ਹਨਾ, ਸਭ ਨੇ ਮੰਨ ਕੇ ਚੱਲ ਪਾ ਬਾਈ ਕੋਈ ਨਹੀਂ ਆਪਾਂ ਕਰਦੇ ਆ ਜੀ, ਲਾਰੇ ਲੱਪੇ।
ਬਸ ਐਂ ਕਹਿੰਦੇ ਉਹੀ ਹਾਥੀ ਵਾਲੇ ਦੰਦ।
ਹਾਂ, ਮੈਂ ਵੀ ਜੋ ਕਰਿਆ ਬਾਈ ਆਪਾਂ, ਮਤਲਬ ਜਿੰਨਾ ਕੁ ਆਪਣੇ ਭਰਾ ਨੇ ਹਨਾ, ਜਿਵੇਂ ਆਪਣਾ ਬੁਢਲਾਡੇ ਵਾਲਾ ਅੰਮ੍ਰਿਤ ਬਾਈ ਹੋ ਗਿਆ, ਅਮਰੀਕ ਹੋ ਗਿਆ, ਪਿੰਡੋਂ ਨੇ ਦੋ ਤਿੰਨ ਮੁੰਡੇ ਮੇਰੇ, ਸੋਨੀ, ਬੰਟੀ, ਦੀਪ, ਇੱਕ ਜੀਤ ਬਾਈ ਆਪਣਾ, ਮਤਲਬ ਉਹਨਾਂ ਚਾਰ ਪੰਜ ਭਰਾਵਾਂ ਨੇ, ਉਹ ਚਾਹੇ ਗਾਣਾ ਘੱਟ ਚੱਲੇ ਚਾਹੇ ਵੱਧ ਚੱਲੇ, ਉਹ ਆਪਾਂ ਕਹਿੰਦੇ ਵੀ ਆਪਾਂ ਕਰਦੇ ਆ ਯਾਰ ਕੁਛ ਹਨਾ, ਉਹਨਾਂ ਨੇ ਮੰਨ ਲਓ ਜ਼ੋਰ ਲਾ ਕੇ ਰੱਖਿਆ। ਬਾਕੀ ਤਾਂ ਬਸ ਜਦੋਂ ਦੋ ਗਾਣੇ ਚੱਲ ਜਾਂਦੇ ਆ, ਉਦੋਂ ਫਿਰ ਦਿਸਣ ਲੱਗ ਜਾਂਦੇ ਆ, ਨਹੀਂ ਕਹਿੰਦੇ ਬਸ ਇਹ ਤਾਂ ਇੱਥੇ ਹੀ ਫਿਰਦਾ ਜੀ ਉਹ ਬਾਈ।
ਮੈਂ ਵੀ ਕਹਿ ਦੇਣਾ, ਬੜੇ ਕਲਾਕਾਰ ਨੇ ਮੈਥੋਂ ਵੀ ਗਾਣੇ ਸ਼ੇਅਰ ਕਰਾਏ ਨੇ ਤੇ ਮੁੜ ਕੇ ਭੁੱਲ ਜਾਂਦੇ ਬਿੱਲਾ ਕੌਣ ਆ। ਆਪਾਂ ਨੂੰ ਯਾਰ ਆਪਣੀ ਲਾਈਨ ਹੀ ਨਹੀਂ ਹੈਗੀ, ਆਪਾਂ ਤਾਂ ਗੱਲ ਸਿੱਧੀ ਕਹਿੰਦੇ, ਆਪਣੀ ਤਾਂ ਖੇਤੀਬਾੜੀ ਵਾਲੀ ਲਾਈਨ ਆ।
ਸਹੀ ਗੱਲ।
ਇਹ ਤਾਂ ਆਪਣਾ ਸ਼ੌਂਕੀ ਧੰਦਾ ਹੈਗਾ।
ਬਿਲਕੁਲ।
ਮੈਂ ਤਾਂ 2 ਮਹੀਨਿਆਂ ਤੋਂ ਹੁਣ ਵੀਡੀਓ ਪਾਉਣ ਲੱਗਿਆ, ਆਪਾਂ ਤਾਂ ਉਹ ਵੀ ਬੰਦ ਕਰਤੀਆਂ ਸੀਗੀਆਂ, ਯਾਰੀਆਂ ਨਿਭਾ ਰਹੇ ਸੀ ਉਸ ਟਾਈਮ ਵੀ।
ਠੀਕ ਹੈ।
ਪਰ ਮੈਂ ਇੱਕ ਗੱਲ ਕਹਿਣਾ ਯਾਰ, ਕਿਸੇ ਦਾ ਸਾਥ ਦੇਣ ਨਾਲ ਜੇ ਕਿਸੇ ਦਾ ਭਲਾ ਹੋ ਜੂ ਨਾ, ਤਾਂ ਬਾਹਲੀ ਵੱਡੀ ਗੱਲ ਨਹੀਂ, ਸਾਥ ਦਿਆ ਕਰੋ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਆਪਣੇ ਭਰਾ ਵਿੱਕੀ ਦਾ ਗੀਤ ਕਿੱਦਾਂ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਅਸੀਂ ਰੀਲ ਵੀ ਪਾਵਾਂਗੇ ਸਪੈਸ਼ਲ ਗਾ ਕੇ, ਕਿਉਂਕਿ ਊਂ ਮਿਊਜ਼ਿਕ ਤੇ ਨਹੀਂ ਪਾਉਣੀ, ਆਪਾਂ ਊਂ ਗਾ ਕੇ ਪਾਵਾਂਗੇ ਹੁਣ।
ਆਪਾਂ ਗਾ ਕੇ ਪਾ ਦਾਂਗੇ।
ਹਾਂ, ਤੇ ਬਾਈ ਦਾ ਗਾਣਾ ਆਇਆ ਗਾ, ਚੈਨਲ ਕਿਹੜੇ ਤੇ ਆਇਆ?
ਚੈਨਲ ਬਾਈ ਹਾਈ thank music ਤੇ।
ਹਾਈ thank music ਤੇ ਆਇਆ, ਤੇ ਬਾਈ ਦਾ ਗਾਣਾ ਜ਼ਰੂਰ ਸੁਣਿਓ। ਬਾਈ ਜੀ, ਵੀਡੀਓ ਸ਼ੇਅਰ ਕਰਿਓ ਜੀ, ਧੰਨਵਾਦ।
ਸ਼ੁਕਰੀਆ ਬਾਈ।